ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਤੁਸੀਂ ਦੇਖ ਰਹੇ ਹੋ ਵੇਲਾਂ ਹੈ ਤੇ ਪੱਤੇ ਇਹਨਾਂ ਦੇ ਹੁਣ ਦੇਖੋ ਪੀਲੇ ਹੋ ਗਏ ਆ, ਸੁੱਕਣ ਲੱਗ ਗਏ ਆ। ਇਹ ਵੇਲਾਂ ਅਸਲ ਵਿੱਚ ਹੈਗੀਆਂ ਚਿੱਬੜਾਂ ਦੀਆਂ। ਚਿੱਬੜ ਜਿਹੜੇ ਹੈ ਇਸ ਰੁੱਤ ਦੇ ਵਿੱਚ ਥੋੜ੍ਹੇ ਜਿਹੇ ਵੇਲਾਂ ਜਿਹੜੀਆਂ ਉਹ ਸੁੱਕਣ ਲੱਗ ਜਾਂਦੀਆਂ, ਕਿਉਂਕਿ ਰੁੱਤ ਜਾਂਦੀ ਰਹਿੰਦੀ ਇਹਨਾਂ ਦੀ। ਪੂਰੀ ਗਰਮੀ ਵੇਲਾਂ ਹਰੀਆਂ ਰਹਿੰਦੀਆਂ, ਪਰ ਇਸ ਰੁੱਤ ਦੇ ਵਿੱਚ ਇਹ ਸੁੱਕ ਜਾਂਦੀਆਂ ਠੰਡ ਦੇ ਵਿੱਚ। ਪਰ ਚਿੱਬੜ ਤੁਸੀਂ ਦੇਖੋ ਬਹੁਤ ਸਾਰੇ ਲੱਗੇ ਹੋਏ ਆ। ਇਹ ਦੇਖੋ ਚਿੱਬੜ ਹੈ, ਇਹ ਆਪਾਂ ਹੁਣ ਲਾਹ ਲਾਂਗੇ। ਇਹ ਇਹ ਪੱਕ ਵੀ ਜਾਣਗੇ, ਕਿਉਂਕਿ ਇੱਕ ਕਹਾਵਤ ਹੈ ਪੰਜਾਬੀ ਦੇ ਵਿੱਚ ਕਿ ਦੀਵਾਲੀ ਦੀਵਾ ਮੱਚਿਆ ਤੇ ਚਿੱਬੜ ਚੂਆਂ ਪੱਕਿਆ, ਜਾਂ ਇੱਕ ਹੋਰ ਵੀ ਕਹਿ ਦਿੰਦੇ ਆ, ਦੀਵਾਲੀ ਦੀਵਾ ਡਿੱਠਾ ਤੇ ਕੌੜਾ ਚਿੱਬੜ ਮਿੱਠਾ। ਇਹ ਜਿਹੜੇ ਚਿੱਬੜ ਹੈ, ਜਿੰਨੇ ਵੀ ਚਿੱਬੜ ਵੇਲਾਂ ਨੂੰ ਲੱਗੇ ਹੁੰਦੇ ਆ, ਦੀਵਾਲੀ ਤੱਕ ਲਗਭਗ ਉਹ ਸਾਰੇ ਪੱਕ ਜਾਂਦੇ ਆ ਤੇ ਕੋਈ ਵੀ ਚਿੱਬੜ ਜਿਹੜਾ ਵੇਲਾਂ ਨੂੰ ਉਹ ਕੌੜਾ ਨਹੀਂ ਲੱਗਿਆ ਰਹਿੰਦਾ। ਹੁਣ ਵੇਲਾਂ ਜਿਹੜੀਆਂ ਉਹ ਆਪਣੇ ਆਖਰੀ ਪੜਾਅ ਦੇ ਉੱਤੇ ਹੈ ਤੇ ਚਿੱਬੜ ਜਿਹੜੇ ਉਹ ਪੱਕ ਜਾਣਗੇ। ਆ ਦੇਖੋ, ਆਹ ਚਿੱਬੜ ਤਾਂ ਪੱਕਿਆ ਹੀ ਪਿਆ। ਆਹ ਦੇਖੋ, ਆਪਣੇ ਆਪ ਹੀ ਲਹਿ ਗਿਆ ਇਹ ਪੱਕ ਕੇ। ਤੇ ਇਸੇ ਤਰ੍ਹਾਂ ਹੋਰ ਚਿੱਬੜ ਵੀ ਹੋਣਗੇ, ਪਰ ਅਸੀਂ ਹਜੇ ਵੇਲਾਂ ਨਾਲੋਂ ਲਾਹੇ ਨਹੀਂ, ਕਿਉਂਕਿ ਜਿੰਨਾ ਚਿਰ ਵੇਲ ਦੇ ਨਾਲ ਖੜ੍ਹੇ ਆ ਉਹ ਖੁਰਾਕ ਲੈ ਰਹੇ ਆ। ਜਦੋਂ ਵੇਲਾਂ ਸੁੱਕ ਜਾਣਗੀਆਂ ਤਾਂ ਆਪਾਂ ਉਹਨਾਂ ਨੂੰ ਲਾਹ ਲਾਂਗੇ। ਚਿੱਬੜਾਂ ਨੂੰ ਸੁਕਾ ਕੇ ਵੀ ਰੱਖਿਆ ਜਾ ਸਕਦਾ ਪੂਰਾ ਸਾਲ ਵਰਤਣ ਦੇ ਲਈ। ਅਤੇ ਚਿੱਬੜਾਂ ਦੀ ਜਿਹੜੀ ਚਟਨੀ ਆ ਉਹ ਬਹੁਤ ਟੇਸਟੀ ਬਣਦੀ ਹੈ। ਪਹਿਲਾਂ ਮੈਂ ਵੀਡੀਓ ਬਣਾਈ ਸੀ ਇੱਕ ਤੇ ਚਿੱਬੜਾਂ 'ਤੇ। ਆਹ ਦੇਖੋ, ਵੀ ਪੱਕਿਆ ਪਿਆ, ਆਪਣੇ ਆਪ ਹੀ ਲਹਿ ਗਿਆ ਚਿੱਬੜ। ਇੱਕ ਉਹ ਖੜ੍ਹਾ, ਉਹ ਵੀ ਪੱਕਿਆ ਹੋਇਆ। ਚਿੱਬੜਾਂ ਦਾ ਰੰਗ ਹੈ ਜਿਹੜਾ, ਪੱਕੇ ਦੀ ਨਿਸ਼ਾਨੀ ਕੀ ਹੈ, ਥੋੜ੍ਹਾ ਜਿਹਾ ਪੀਲਾ ਹੋ ਜਾਂਦਾ। ਦੇਖੋ, ਦੂਜੇ ਚਿੱਬੜ ਜਿਹੜੇ ਕੱਚੇ ਆ ਉਹ ਹਜੇ ਹਰੇ ਰੰਗ ਦੇ ਆ ਤੇ ਇਹ ਥੋੜ੍ਹੇ ਜਿਹੇ ਪੀਲੇ ਰੰਗ ਦੇ ਹੋ ਜਾਂਦੇ ਆ। ਦੇਖੋ, ਆ ਵੀ ਪੱਕਿਆ ਪਿਆ। ਬਹੁਤ ਸਾਰੇ ਚਿੱਬੜ ਆ ਜਿਹੜੇ ਉਹ ਆਪਾਂ ਨੂੰ ਇੱਥੋਂ ਪੱਕੇ ਹੋਏ ਮਿਲੀ ਜਾਂਦੇ ਆ। ਤਾਂ ਵਾਕਈ ਕਹਾਵਤ ਜਿਹੜੀ ਹੈ, ਵੱਡਿਆਂ ਦੀਆਂ ਬਣਾਈਆਂ ਕਹਾਵਤਾਂ ਝੂਠੀਆਂ ਨਹੀਂ ਹੁੰਦੀਆਂ ਕਿ ਦੀਵਾਲੀ ਤੱਕ ਜਿਹੜੇ ਸਾਰੇ ਚਿੱਬੜ ਪੱਕ ਜਾਂਦੇ ਆ। ਚਿੱਬੜਾਂ ਦੇ benefits ਮੈਂ ਤੁਹਾਨੂੰ ਪਹਿਲਾਂ ਵੀ ਦੱਸੇ ਸੀਗੇ, ਇਹਦੇ 'ਚ ਬਹੁਤ ਸਾਰੇ ਮਿਨਰਲਸ, ਵਿਟਾਮਿਨਸ ਹੁੰਦੇ ਆ ਤੇ ਇਹਨੂੰ ਖਾਣ ਨਾਲ ਜਿਹੜੀ ਸਾਡੀ ਬਾਡੀ ਉਹ ਤੰਦਰੁਸਤ ਰਹਿੰਦੀ ਹੈ। ਗੁਰਦਿਆਂ ਦੀਆਂ ਸਮੱਸਿਆਵਾਂ ਨਹੀਂ ਹੁੰਦੀਆਂ, ਯੂਰਨ ਦੀ ਸਮੱਸਿਆ ਨਹੀਂ ਹੁੰਦੀ ਕਿਸੇ ਕਿਸਮ ਦੀ। ਤਾਂ ਚਿਬੜਾ ਜਿਹੜਾ ਉਹ ਸਾਡੇ ਵਾਸਤੇ ਬਹੁਤ ਹੀ ਬੈਨੀਫੀਸ਼ੀਅਲ ਫਰੂਟ ਹੈ। ਇਹ ਸਬਜ਼ੀ ਵੀ ਬਣਦੀ ਹੈ, ਇਹਦੀ ਚਟਨੀ ਵੀ ਬਣਦੀ ਹੈ।
ਇਹਦਾ ਲੋਕ ਅਚਾਰ ਵੀ ਬਣਾ ਲੈਂਦੇ ਆ। ਜਿਸ ਮਰਜ਼ੀ ਤਰੀਕੇ ਨਾਲ ਤੁਸੀਂ ਸੁਕਾ ਕੇ ਰੱਖ ਸਕਦੇ ਹੋ, ਜਿਸ ਤਰ੍ਹਾਂ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਪ੍ਰੀਜ਼ਰਵ ਕਰ ਸਕਦੇ ਹੋ। ਦਾਲ ਬਣਦੀ ਜਦੋਂ ਮੂੰਗੀ ਦੀ ਜਾਂ ਮਸਰਾਂ ਦੀ, ਕਿਸੇ ਵੀ ਕਿਸਮ ਦੀ, ਤਾਂ ਉਹਦੇ ਵਿੱਚ ਤੁਸੀਂ ਜੇ ਚਿੱਬੜ ਸਿੱਟ ਦਿੰਦੇ ਹੋ ਤਾਂ ਬਹੁਤ ਟੇਸਟੀ ਬਣ ਜਾਂਦੀ ਹੈ ਦਾਲ। ਗੁਆਰੇ ਦੀ ਸਬਜ਼ੀ ਦੇ ਵਿੱਚ ਚਿੱਬੜ ਪਾਏ ਜਾਂਦੇ ਆ। ਤਾਂ ਇਹ ਜਿਹੜੇ ਚਿੱਬੜ ਆ, ਇਹ ਬਹੁਤ ਸਾਰੇ ਤਰੀਕਿਆਂ ਨਾਲ ਸਾਡੇ ਖਾਣ ਦੇ ਕੰਮ ਆਉਂਦਾ। ਇਹ ਚਿੱਬੜਾਂ ਦੀਆਂ ਵੇਲਾਂ, ਹਾਲੇ ਹੋਰ ਵੀ ਬਹੁਤ ਸਾਰੀਆਂ ਵੇਲਾਂ ਤੁਹਾਨੂੰ ਮੈਂ ਉਹ ਵੀ ਦਿਖਾਉਣੀ ਹੈ। ਇਹ ਦੂਜੀਆਂ ਵੇਲਾਂ ਦੂਜੇ ਪਾਸੇ ਲੱਗੀਆਂ ਹੋਈਆਂ। ਚਿੱਬੜ ਤੁਸੀਂ ਇਹਨਾਂ ਨੂੰ ਵੀ ਦੇਖ ਸਕਦੇ ਹੋ, ਬਹੁਤ ਸਾਰੇ ਲੱਗੇ ਹੋਏ ਆ। ਚਿੱਬੜਾਂ ਦੀਆਂ ਕਿਸਮਾਂ ਵੀ ਅਲੱਗ-ਅਲੱਗ ਹੁੰਦੀਆਂ। ਤੇ ਆਹ ਜਿਹੜਾ ਚਿੱਬੜ ਆ, ਤੁਹਾਨੂੰ ਮੈਂ ਦਿਖਾਉਣੀ ਹੈ ਇੱਕ। ਇਹ ਦੇਖੋ ਕਿੰਨੇ ਸੋਹਣੇ ਆ, ਚਿੱਟੇ ਰੰਗ ਦੇ ਚਿੱਬੜ ਹੈ, ਵਾਈਟ ਕਲਰ ਇਹਨਾਂ ਦਾ। ਆਹ ਦੇਖੋ, ਇਹ ਵੀ ਜਿਹੜੇ ਚਿੱਬੜ ਆ ਚਿੱਟੇ ਰੰਗ ਦੇ ਆ ਤੇ ਆਕਾਰ ਵੀ ਤੁਸੀਂ ਦੇਖੋ ਇਹਨਾਂ ਦਾ ਆਂਡਿਆਂ ਵਰਗਾ। ਆਹ ਪੱਕਿਆ ਹੋਇਆ ਆਪਾਂ ਨੂੰ ਮਿਲ ਗਿਆ, ਇਹ ਆਪਣੇ ਆਪ ਪੱਕਿਆ ਵੈਸੇ। ਆਹ ਦੇਖੋ ਦੋ ਚਿੱਬੜ ਆ ਲੱਗੇ ਹੋਏ ਤੇ ਇਹ ਆਪਾਂ ਲਾਹ ਲਿਆ ਪੱਕਿਆ ਹੋਇਆ। ਹੁਣ ਰੁੱਤ ਹੈ ਚਿੱਬੜਾਂ ਦੇ ਪੱਕਣ ਦੀ। ਇੱਕ ਇਹ ਲੱਗੀ ਹੋਈ ਹੈ ਚਿੱਬੜਾਂ ਦੀ ਵੇਲ, ਤੁਸੀਂ ਦੇਖ ਸਕਦੇ ਹੋ। ਆਹ ਚਿੱਬੜ ਲੱਗਿਆ ਹੋਇਆ ਇਹਨੂੰ, ਆਹ ਲੱਗੇ ਹੋਏ ਛੋਟੇ ਛੋਟੇ ਚਿੱਬੜ। ਆਹ ਦੇਖੋ ਕਿੰਨੇ ਸਾਰੇ ਚਿੱਬੜ ਹੈ, ਬਹੁਤ ਸਾਰੇ ਚਿੱਬੜ ਲੱਗੇ ਹੋਏ ਦੇਖੋ। ਇਹ ਥੋੜੇ ਜਿਹੇ ਆਕਾਰ ਦੇ ਵਿੱਚ ਵੱਡੇ ਹੈ, ਸਾਈਜ਼ ਦੇ ਵਿੱਚ। ਇਹਨਾਂ ਨੂੰ ਰਾੜ ਚਿੱਬੜ ਕਿਹਾ ਜਾਂਦਾ। ਇਹਨਾਂ ਦਾ ਆਕਾਰ ਖੱਖੜੀ ਤੋਂ ਛੋਟਾ ਹੁੰਦਾ ਪਰ ਚਿੱਬੜਾਂ ਤੋਂ ਵੱਡਾ ਹੁੰਦਾ। ਟੇਸਟ ਵਿੱਚ ਇਹ ਮਿੱਠੇ ਹੁੰਦੇ ਆ। ਜਿਹੜੇ ਛੋਟੇ ਚਿੱਬੜ ਹੁੰਦੇ ਆ ਉਹ ਟੇਸਟ ਵਿੱਚ ਥੋੜ੍ਹੇ ਜਿਹੇ ਖੱਟੇ ਹੁੰਦੇ ਆ। ਤਾਂ ਇਹ ਵੱਖ-ਵੱਖ ਤਰ੍ਹਾਂ ਦੇ ਚਿੱਬੜ ਤੇ ਉਹਨਾਂ ਦੀਆਂ ਕਿਸਮਾਂ ਤੇ ਉਹਨਾਂ ਦੇ benefits. ਵੀਡੀਓ ਕਿਵੇਂ ਲੱਗੀ ਦੱਸਿਓ, ਦੇਖਿਓ ਜ਼ਰੂਰ। Thanks for watching.